ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ Rana Fashion Boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਫਸਟ ਟਾਈਮ ਆਪਣੇ ਚੈਨਲ ਤੇ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਵੀਡੀਓ ਨੂੰ। ਆਪਾਂ ਅੱਜ ਨਾ ਤੁਹਾਡੇ ਵਾਸਤੇ ਰੂਟੀਨ ਵੀਅਰ ਨਾਲੋਂ ਹਟ ਕੇ ਲੈ ਕੇ ਆਏ ਆ ਜੀ। ਸਟੱਫ ਹੈਗਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੋਹਣਾ, ਜਿਵੇਂ ਕਿ ਆਪਾਂ ਮਸਲੀਨ ਦੇ ਦੁਪੱਟੇ ਲੈਂਦੇ ਆ ਨਾ, ਦੇਖੋ ਮਸਲੀਨ ਦਾ ਦੁਪੱਟਾ ਕਿੰਨਾ ਕੰਫਰਟੇਬਲ ਹੈਗਾ। ਇਹ ਉਹ ਸ਼ਿਮਰ ਹੈ ਜੀ, ਮਸਲੀਨ ਦੁਪੱਟੇ ਵਾਂਗੂ ਕੰਫਰਟੇਬਲ ਸ਼ਿਮਰ ਹੈਗੀ ਹੈ ਜੀ। ਇਹ ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਪ੍ਰਾਈਸ ਰਹੂਗਾ ਜੀ ਓਨਲੀ ਤੇਰਾਂ ਸੌ ਰੁਪਏ, ਤੇਰਾਂ ਸੌ ਰੁਪਏ ਪ੍ਰਾਈਸ ਰਹੂਗਾ ਇਸ ਦਾ। ਬਹੁਤ ਸੋਹਣੇ ਮੈਚਿੰਗ ਸੂਟ ਹੈ ਜੀ। ਇਹਨੂੰ ਥੋੜਾ ਜ਼ੂਮ ਕਰਕੇ ਦਿਖਾਇਓ ਨਹੀਂ ਤੇ ਸਾਰੀ ਸ਼ਰਟ ਤੁਹਾਡੀ ਪ੍ਰੋਪਰ ਵਰਕ ਕਰੀ ਹੋਈ ਹੈ ਜੀ, ਸਾਰੀ ਸ਼ਰਟ ਵਰਕ ਕੀਤੀ ਹੋਈ ਹੈ। ਮਸਲੀਨ ਦੀ ਬਾਟਮ ਹੈ ਇਸ ਦੇ ਨਾਲ, ਬਾਟਮ ਪਲੇਨ ਰਹੂਗੀ। ਪਾਰਟੀ ਵੀਅਰ ਸੂਟ ਬਣਾਉਣ ਲਈ ਦੇਖੋ ਤੁਹਾਨੂੰ ਇਨਰ ਸ਼ਰਟ ਦੇ ਵਿੱਚ ਤਾਂ ਪਤਾ ਹੀ ਕਹਾਂਗੇ ਵੀ ਤੁਸੀਂ ਲਾਓ ਫਿਰ ਵੱਧ ਗ੍ਰੇਸ ਆਉਂਦੀ ਹੈ, ਬਟ ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ ਜੀ, ਬਣਾ ਸਕਦੇ ਹੋ। ਲਾਈਨਿੰਗ ਲਾਉਂਗੇ ਤਾਂ ਬਹੁਤ ਵਧੀਆ, ਹੋਰ ਵੀ ਵਧੀਆ ਗ੍ਰੇਸ ਆ ਜਾਂਦੀ ਹੈ ਸੂਟ ਦੀ। ਇਹ ਆਪਣੇ ਕੋਲੇ ਫਰਸਟ ਕਲਰ ਆ ਗਿਆ ਜੀ। ਕੱਟ ਹੈਗੀ ਹੈ ਜਿਹੜੀ ਉਹ ਇਹਦੇ ਵਿੱਚ ਤੁਹਾਨੂੰ ਢਾਈ ਢਾਈ ਮੀਟਰ ਮਿਲੂਗੀ, ਢਾਈ ਮੀਟਰ ਬਾਟਮ ਮਿਲੂਗੀ, ਢਾਈ ਮੀਟਰ ਸ਼ਰਟ ਮਿਲੂਗੀ। ਮਸਲੀਨ ਦੀ ਬਾਟਮ ਹੈ ਜਿਹੜੀ ਉਹ ਵਿਦਆਊਟ ਇਨਰ ਬਣ ਜੂਗੀ ਜੀ। ਤੇਰਾਂ ਸੌ ਰੁਪਏ ਸ਼ਾਪ ਪ੍ਰਾਈਸ ਰਹੂਗਾ ਜੀ। ਤੇਰਾਂ ਸੌ ਪੰਜਾਹ ਰੁਪਏ 'ਚ ਤੁਹਾਨੂੰ ਘਰੇ ਪਹੁੰਚ ਜੂਗਾ ਜੀ ਸੂਟ। ਤੇਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ ਘਰੇ। ਹਾਂਜੀ, ਇਹ ਆਪਣੇ ਕੋਲੇ ਆ ਗਿਆ ਜੀ ਫਰਸਟ ਕਲਰ, ਔਰ ਇਸ ਦੇ ਆਪਣੇ ਕੋਲੇ ਦੋ ਕਲਰ ਹੋਰ ਹੈਗੇ ਨੇਗੇ ਜਿਹੜੇ ਆਪਾਂ ਤੁਹਾਨੂੰ ਉਦਾਂ ਹੀ ਦਿਖਾ ਦਿੰਦੇ ਆ। ਡਿਜ਼ਾਈਨਿੰਗ ਇਹੀ ਰਹੂਗੀ ਜਿਹੜੀ ਆਪਾਂ ਹੁਣ ਤੁਹਾਨੂੰ ਦਿਖਾਤੀ ਜੀ। ਇੱਕ ਇਸ ਦੇ ਵਿੱਚ ਆਹ ਕਲਰ ਆਊਗਾ ਜੀ। ਦੇਖੋ ਜੀ, ਆਂਟੀਆਂ ਵਾਲੇ, ਗਰਮੀਆਂ ਵਾਲੇ ਪਾਰਟੀ ਵੀਅਰ ਬਹੁਤ ਸੋਹਣੇ ਸੂਟ ਨੇ ਜੀ। ਕਸਟਮਰਸ ਦੀ ਕਾਫੀ ਡਿਮਾਂਡ ਰਹਿੰਦੀ ਸੀ ਵੀ ਦੀਦੀ ਤੁਹਾਡੇ ਰੇਟ ਹੈ ਜਿਹੜੇ ਉਹ ਬਹੁਤ ਸਹੀ ਹੁੰਦੇ ਨੇਗੇ ਤੇ ਸਾਨੂੰ ਪਾਰਟੀ ਵੀਅਰ ਹੈ ਜਿਹੜਾ ਉਹ ਗਰਮੀਆਂ ਵਾਲਾ ਸਟੱਫ ਵੀ ਲੈ ਕੇ ਆਓ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ ਵਰਕ ਹੈ, ਪੂਰਾ ਪ੍ਰੋਪਰ ਬੁਟੀਕ ਪੀਸ ਬਣੂਗਾ ਜੀ। ਤੁਸੀਂ ਇਸ ਦੇ ਨਾਲ ਦੁਪੱਟਾ ਰੈਡੀ ਕਰੋਗੇ ਨਾ ਜੀ, ਪ੍ਰੋਪਰ ਬੁਟੀਕ ਪੀਸ ਬਣੂਗਾ ਤੁਹਾਡਾ। ਬਹੁਤ ਸੋਹਣੀਆਂ ਚੀਜ਼ਾਂ ਨੇ, ਹਟ ਕੇ ਰੂਟੀਨ 'ਚ ਪਾਉਂਦੇ ਨੇ ਨਾ, ਜਿਵੇਂ ਹਰ ਇੱਕ ਸੈੱਟ ਵਾਈਜ਼ ਹੁੰਦੇ, ਸੈੱਟ ਵਾਈਜ਼ ਉਹਨਾਂ ਚੀਜ਼ਾਂ ਨਾਲੋਂ ਹਟ ਕੇ ਚੀਜ਼ਾਂ ਨੇ ਜੀ, ਯੂਨੀਕ ਚੀਜ਼ਾਂ ਨੇ। ਇਸ ਦੇ ਵਿੱਚ ਇੱਕ ਆਹ ਕਲਰ ਆ ਜਾਊਗਾ ਜੀ, ਔਰ ਤੀਸਰਾ ਕਲਰ ਹੈਗਾ ਜਿਹੜਾ ਉਹ ਇਸ ਦੇ ਵਿੱਚ ਰਹੂਗਾ ਜੀ ਆਹ ਵਾਲਾ ਪਿੰਕ ਸਲਵਾਰ ਦੇ ਨਾਲ। ਦੇਖੋ ਜੀ, ਤੀਸਰਾ ਕਲਰ ਹੈਗਾ ਜਿਹੜਾ ਇਸ ਦੇ ਵਿੱਚ ਪਿੰਕ ਸਲਵਾਰ ਦੇ ਨਾਲ ਰਹੂਗਾ ਜੀ। ਆਹ ਵਾਲੀ ਪਿੰਕ ਸਲਵਾਰ ਆ ਜੂਗੀ। ਕਲਰ ਰਹਿਣਗੇ ਜੀ ਇਸ ਦੇ ਵਿੱਚ ਤਿੰਨ। ਪ੍ਰਾਈਸ ਰਹੂਗਾ ਜੀ ਤੇਰਾਂ ਸੌ, ਤੇਰਾਂ ਸੌ ਪ੍ਰਾਈਸ ਸ਼ਾਪ ਪ੍ਰਾਈਸ ਰਹੂਗਾ। ਪਲੀਜ਼ ਲਿਮਟਿਡ he stock ਹੈ ਆਪਣੇ ਕੋਲੇ, ਜਿਨ੍ਹਾਂ ਨੇ ਲੈਣਾ ਜਲਦੀ ਆਪਾਂ ਨੂੰ ਤੁਸੀਂ ਮੈਸੇਜ ਕਰਨਾ ਔਰ ਮੈਸੇਜ ਕਰਨਾ ਤੁਸੀਂ ਜਲਦੀ, ਤਾਂ ਕਿ ਆਪਾਂ ਤੁਹਾਨੂੰ ਤੁਸੀਂ ਰਹਿ ਨਾ ਜਾਓ ਕੋਈ ਇਸ ਸਟੱਫ ਨੂੰ ਲੈਣ ਬੰਨੀਓ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ। ਹਾਂਜੀ, ਅੱਗੇ ਆਪਣੇ ਕੋਲੇ ਆਹ ਡਿਜ਼ਾਈਨ ਆ ਗਿਆ ਜੀ। ਅਗਲਾ ਡਿਜ਼ਾਈਨ ਆ ਗਿਆ ਆਹ ਵਾਲਾ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ, ਕਿੰਨੀ ਸੋਹਣੀ ਸ਼ਰਟ ਹੈ, ਬਹੁਤ ਵਧੀਆ ਸ਼ਰਟ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਸ਼ਾਇਦ ਸਿੰਗਲ ਕਲਰ ਹੀ ਹੋਊਗਾ ਜੀ। ਇਹਦੇ ਵਿੱਚ ਕਲਰ ਸਿੰਗਲ ਹੀ ਰਹਿ ਗਿਆ ਜੀ ਇਸ ਟਾਈਮ। ਇਸ ਟਾਈਮ ਆਪਣੇ ਕੋਲ ਇਸ ਦੇ ਵਿੱਚ ਸਿੰਗਲ ਕਲਰ ਹੈਗਾ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ ਜੀ। ਇਹ ਸ਼ਿਮਰ ਹੈਗੀ ਹੈ ਜੀ, ਸ਼ਿਮਰ ਕਾਟਨ ਲਾਨ ਸ਼ਿਮਰ ਨਹੀਂ ਹੈਗੀ, ਮਸਲੀਨ ਸ਼ਿਮਰ ਹੈ ਜੀ ਇਹ, ਜੋ ਕਿ ਤੁਹਾਨੂੰ ਤੁਸੀਂ ਕਿਸੇ ਵੀ ਬੁਟੀਕ ਤੇ ਚਲੇ ਜਾਓ, ਆਪਣੀ ਪੂਰਾ ਪ੍ਰੋਪਰ ਗਰੰਟੀ ਹੈ ਜੀ ਤੁਹਾਨੂੰ ਪੂਰੀ ਕਿ ਦੋ ਹਜ਼ਾਰ ਤੋਂ ਘੱਟ ਤੁਹਾਨੂੰ ਆਹ ਸੂਟ ਕਿਤੋਂ ਵੀ ਨਹੀਂ ਮਿਲੂਗਾ। ਇੰਨੀਆਂ ਵਧੀਆ ਚੀਜ਼ਾਂ ਤੁਹਾਨੂੰ ਆਪਾਂ ਲੈਸ ਪ੍ਰਾਈਸ 'ਚ ਦੇ ਰਹੇ ਹਾਂ, ਕਿਉਂਕਿ ਆਪਣਾ ਸਟਾਕ ਸੀਗਾ ਜਿਹੜਾ ਉਹ ਨਿਕਲ ਚੁੱਕਿਆ ਹੈਗਾ। ਆਪਣੇ ਕੋਲੇ ਬਹੁਤ ਘੱਟ, ਮੋਸਟਲੀ ਸਿੰਗਲ ਸਿੰਗਲ ਜਿਹੇ ਸੂਟ ਹੀ ਰਹਿ ਗਏ ਨੇ, ਤਾਂ ਕਰਕੇ ਆਪਾਂ ਕੀ ਹੈ ਇਹਨਾਂ ਦਾ ਪ੍ਰਾਈਸ ਵੀ ਬਹੁਤ ਘੱਟ ਰੱਖਿਆ ਹੋਇਆ ਜੀ। ਤੇਰਾਂ ਸੌ ਰੁਪਏ ਤੁਹਾਨੂੰ ਇਸ ਦਾ ਆਪਣੇ ਕੋਲੋਂ ਸ਼ਾਪ ਪ੍ਰਾਈਸ ਲੱਗੂਗਾ ਜੀ, ਤੇ ਕੋਰੀਅਰ ਹੈਗਾ ਜਿਹੜਾ ਵਿਦ ਕੋਰੀਅਰ ਤੁਹਾਨੂੰ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਪਏਗਾ। ਔਰ ਜਿਹੜੇ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਵੀਡੀਓ ਦੇ ਵਿੱਚ ਦੇਖੋ ਤੁਹਾਨੂੰ ਆਪਾਂ ਸਾਰਾ ਮਾਲ ਨਹੀਂ ਦਿਖਾ ਸਕਦੇ, ਇਸ ਕਰਕੇ ਆਪਾਂ ਸੈੱਟ ਵਾਈਜ਼ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸਿੰਗਲ ਸਿੰਗਲ ਸੂਟ ਨੇ ਜਿਹੜੇ ਉਹ ਤੁਹਾਨੂੰ ਮਿਲ ਜਾਣਗੇ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਜਿਹੜਾ ਸਿੰਗਲ ਆ ਉਹ ਆਪਾਂ ਸਿੰਗਲ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ। ਜਿਹੜਾ ਸੈੱਟ ਵਾਈਜ਼ ਨਾਲ ਦੇ ਤਾਂ ਸੈੱਟ ਵਾਲੇ ਤਾਂ ਪਿਆ ਹੈਗਾ ਆਪਣੇ ਕੋਲੇ ਮਾਲ ਜੀ, ਸੈੱਟ ਵਾਈਜ਼ ਤਾਂ ਤੁਹਾਨੂੰ ਮਿਲ ਹੀ ਜਾਣਾ ਸਿੰਗਲ ਸਿੰਗਲ ਵਾਲਾ। ਆ ਦੇਖੋ ਜੀ, ਸਾਰੇ ਤੇ ਇਹਦੇ ਤੇ ਨਾ ਬਹੁਤ ਸੋਹਣਾ ਪ੍ਰਿੰਟਿੰਗ ਹੈ ਤੇ ਉਸ ਤੋਂ ਵੀ ਸੋਹਣਾ ਇਸ ਤੇ ਵਰਕ ਹੈ ਤੇ ਲੁੱਕ ਹੈ ਨਾ ਜਿਹੜੀ ਉਹ ਬਹੁਤ ਜ਼ਿਆਦਾ ਸੋਹਣੀ ਹੈ। ਇਹਨਾਂ ਸੂਟਾਂ ਨੂੰ ਤੁਸੀਂ ਪਾ ਲਓਗੇ ਨਾ ਜਦੋਂ ਗਰਮੀ ਦੇ ਵਿੱਚ, ਸਪੋਜ਼ ਕਰੋ ਤੁਸੀਂ ਇਨਰ ਲਾ ਕੇ ਵੀ ਬਣਾ ਲੈਂਦੇ ਹੋ, ਜੇਕਰ ਤੁਸੀਂ ਲਾਈਨਿੰਗ ਲਾ ਕੇ ਵੀ ਇਹਨਾਂ ਸੂਟਾਂ ਨੂੰ ਬਣਾਉਣੇ ਹੋ ਨਾ, ਬਾਟਮ 'ਚ ਤਾਂ ਲੋੜ ਹੀ ਨਹੀਂ ਹੈਗੀ ਜੀ। ਤੁਸੀਂ ਜੇ ਸ਼ਰਟ ਦੇ ਵਿੱਚ ਲਾਈਨਿੰਗ ਲਾ ਕੇ ਵੀ ਇਸ ਨੂੰ ਬਣਾਓਗੇ ਤਾਂ ਵੀ ਇਹ ਤੁਹਾਡਾ ਕੈਮਰਿਕ ਕਾਟਨ ਵਰਗੀ ਫੀਲਿੰਗ ਆਉਂਦੀ ਹੈ ਜੀ ਇਸ ਨੂੰ ਪਾ ਕੇ। ਇੰਨਾ ਸੌਫਟ ਤੇ ਕੰਫਰਟੇਬਲ ਸਟੱਫ ਹੈ ਜੀ ਇਹ। ਫਿਰ ਵੀ ਇਹ ਕੈਮਰਿਕ ਕਾਟਨ ਵਰਗਾ ਸੂਟ ਹੀ ਲੱਗਦਾ ਜੀ। ਇਹ ਐਵੇਂ ਨਹੀਂ ਲੱਗਦਾ ਕਿ ਤੁਸੀਂ ਨੇ ਇਨਰ ਵਾਲਾ ਸੂਟ ਪਾਇਆ ਜਾਂ ਗਰਮ ਹੈਗਾ, ਉਹ ਚੀਜ਼ ਨਹੀਂ ਹੈਗੀ ਜੀ, ਗਰਮੀ ਵਾਲਾ ਸਟੱਫ ਹੈ ਜੀ। ਇਹ ਮਸਟਰਡ ਕਲਰ ਦੀ ਬਾਟਮ ਨਾਲ ਆ ਗਿਆ ਜੀ। ਇੱਕ ਇਸ ਦੇ ਵਿੱਚ ਆਪਣੇ ਕੋਲੇ ਫਰੋਜੀ ਕਲਰ ਆ ਜਾਊਗਾ ਜੀ। ਇੱਕ ਇਸ ਦੇ ਵਿੱਚ ਆਪਣੇ ਕੋਲੇ ਆ ਜਾਊਗਾ ਜੀ ਇਹ ਪਿੰਕ ਕਲਰ, ਇੱਕ ਆਪਣੇ ਕੋਲ ਇਹ ਪਿੰਕ ਕਲਰ ਆ ਜਾਊਗਾ ਜੀ, ਇੱਕ ਫਰੋਜੀ ਆ ਗਿਆ ਔਰ ਇੱਕ ਮਸਟਰਡ ਕਲਰ ਆ ਗਿਆ। ਤਿੰਨੇ ਕਲਰ ਬਹੁਤ ਸੋਹਣੇ ਨੇ ਜੀ, ਡਿਜ਼ਾਈਨ ਵੀ ਬਹੁਤ ਜ਼ਿਆਦਾ ਬਹੁਤ ਸੋਹਣਾ। ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਨਾ ਸਟੱਫ ਫੀਲ ਨਹੀਂ ਕਰਾ ਸਕਦੇ, ਇੰਨਾ ਵਧੀਆ ਸਟੱਫ ਹੈ ਜੀ। ਜੇਕਰ ਕਿਸੇ ਨੇ ਦੁਪੱਟਾ ਰੈਡੀ ਕਰਵਾਉਣਾ ਨਾਲ, ਇਸ ਦੇ ਨਾਲ ਤੁਸੀਂ ਟੈਬੀ ਦਾ ਦੁਪੱਟਾ ਕਰਵਾਉਣਾ ਹੈਗਾ, ਚੈੱਕ ਮਸਲੀਨ ਕਰਾਉਣਾ, ਲਾਈਨਿੰਗ ਮਸਲੀਨ ਕਰਵਾਉਣਾ, ਤਾਂ ਇਹਦੇ ਨਾਲ ਦੁਪੱਟੇ ਉਹੀ ਸੋਹਣੇ ਲੱਗਣਗੇ ਜੀ ਜਿਹੜੇ ਮਸਲੀਨ ਦੇ ਹੋਣਗੇ। ਤਾਂ ਤੁਸੀਂ ਤਿੰਨ ਸੌ ਰੁਪਏ ਦਾ ਦੁਪੱਟਾ ਆਪਣੇ ਕੋਲੋਂ ਢਾਈ ਮੀਟਰ ਦਾ ਬਾਈ ਕਰ ਸਕਦੇ ਹੋ। ਡਾਈ ਵੀ ਕਰਵਾ ਕੇ ਦੇਵਾਂਗੇ ਜੀ, ਜੇ ਕਿਸੇ ਨੇ ਲੇਸਿਸ ਲਾ ਕੇ ਰੈਡੀ ਕਰਵਾਉਣਾ ਤਾਂ ਆਪਾਂ ਤੁਹਾਨੂੰ ਉਵੇਂ ਵੀ ਕਰਵਾ ਕੇ ਦੇਵਾਂਗੇ। ਹਾਂਜੀ, ਨੈਕਸਟ ਆਪਣੇ ਕੋਲੇ ਆ ਗਿਆ ਜੀ, ਆ ਵੀ ਆਪਣੇ ਕੋਲੇ ਸਿੰਗਲ ਰਹਿ ਗਿਆ ਜੀ। ਆ ਵੀ ਆਪਣੇ ਕੋਲ ਹੈਗਾ ਜਿਹੜਾ ਇਹ ਸਿੰਗਲ ਹੈ ਜੀ। ਇਹਦੇ ਵਿੱਚ ਵਰਕ ਦੇ ਨਾਲ ਨਾਲ ਸਿੱਪੀ ਵੀ ਹੈਗੀ ਹੈ ਜੀ। ਤੁਹਾਨੂੰ ਆਪਾਂ ਬਟ ਇਸੇ ਰੇਟ 'ਚ ਹੀ ਦੇਵਾਂਗੇ ਵੀ, ਇਹ ਤੁਹਾਨੂੰ ਤੇਰਾਂ ਸੌ ਪ੍ਰਾਈਸ ਦੇ ਵਿੱਚ ਹੀ ਦੇਵਾਂਗੇ ਆਪਾਂ। ਇਹ ਨਾ ਵਰਕ ਦੇ ਨਾਲ ਨਾਲ, ਆਰੀ ਵਰਕ ਦੇ ਨਾਲ ਨਾਲ ਸਿੱਪੀ ਵਰਕ ਵੀ ਹੈ ਇਸ ਦੇ ਵਿੱਚ, ਇਸ ਦੇ ਵਿੱਚ ਸਿੱਪੀ ਵੀ ਹੈਗੀ ਹੈ ਨਾਲ। ਇਹ ਆਲ ਮਤਲਬ ਕਿ ਬੇਸ ਕਲਰ ਦੀ ਬਾਟਮ ਲੱਗੀ ਹੋਈ ਹੈ। ਜਿਵੇਂ ਪਹਿਲਾਂ ਵਾਲੇ ਸੀਗੇ ਉਹ ਆਪਣੇ ਕੋਲੇ ਸਾਰੇ ਕੰਟਰਾਸਟ ਸੀਗੇ, ਜਿਹੜੇ ਤੁਹਾਨੂੰ ਆਪਾਂ ਡਾਰਕ ਚਾਰਟ ਦਿਖਾਇਆ ਨਾ ਉਸ ਦੇ ਵਿੱਚ ਕੰਟਰਾਸਟ ਸੀਗਾ। ਇਹ ਬੇਸ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ, ਮਸਲੀਨ ਦੀ ਬਾਟਮ ਹੈ, ਸ਼ਿਮਰ ਮਸਲੀਨ ਦੀ ਸ਼ਰਟ ਰਹੂਗੀ। ਸ਼ਰਟ ਹੈਗੀ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਮਸਲੀਨ ਦੀ ਸ਼ਰਟ ਹੈ, ਇਸੇ ਤਰ੍ਹਾਂ ਦੀ ਬਾਟਮ ਹੈ ਜਿੱਦਾਂ ਕਿ ਆਪਣੇ ਕੋਲੇ ਮਸਲੀਨ ਦਾ ਦੁਪੱਟਾ ਹੁੰਦਾ ਹੈ ਮਸਲੀਨ ਦਾ। ਜੇ ਇਹ ਮਸਲੀਨ ਦੀ ਤੁਸੀਂ ਸੂਟ ਨਹੀਂ ਪਹਿਨਿਆ ਹੋਊਗਾ ਤਾਂ ਦੁਪੱਟਾ ਹਰ ਇੱਕ ਕਸਟਮਰ ਨੇ ਪਹਿਨਿਆ ਹੋਊਗਾ। ਤੁਹਾਨੂੰ ਉਸ ਦੇ ਲਈ ਤਾਂ ਦੱਸ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਸਟੱਫ ਹੈ ਜਿਹੜਾ ਉਹ ਕਿੰਨਾ ਸੌਫਟ ਹੈਗਾ। ਇਨਰ ਲਵਾਉਣਾ ਤੁਹਾਡੀ ਆਪਣੀ ਚੋਇਸ ਰਹਿ ਜੂਗੀ, ਇਸ ਦੇ ਵਿੱਚ ਤਾਂ ਇਨਰ ਲੱਗੂਗਾ ਹੀ ਕਿਉਂਕਿ ਸਿੱਪੀ ਵਰਕ ਕੀਤਾ ਹੋਇਆ ਹੈਗਾ। ਤੇ ਪ੍ਰਾਈਸ ਹੈਗਾ ਜਿਹੜਾ ਉਹ ਇਸ ਦਾ ਵੀ ਤੇਰਾਂ ਸੌ ਰੁਪਏ ਹੀ ਰਹੂਗਾ ਜੀ। ਸ਼ਾਪ ਪ੍ਰਾਈਸ ਹੈ ਜੀ ਤੇਰਾਂ ਸੌ ਰੁਪਏ ਤੇ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਘਰੇ ਪਹੁੰਚਣਗੇ ਜੀ। ਪਾਰਟੀ ਵੀਅਰ ਸੂਟ ਨੇਗੇ, ਜਿਨ੍ਹਾਂ ਨੇ ਲੈਣੇ ਨੇਗੇ ਪਲੀਜ਼ ਜਲਦੀ ਆਰਡਰ ਕਰਿਓ ਜੀ, ਤਾਂ ਕਿ ਕਈ ਵਾਰ ਆਪਣੇ ਕੋਲੇ ਸੋਲਡ ਹੋ ਜਾਂਦਾ ਜੀ। ਸੈੱਟ ਵਾਈਜ਼ ਮਟੀਰੀਅਲ ਹੈ ਜਿਹੜਾ ਉਹ ਆਪਣੇ ਕੋਲੇ ਪਿਆ, ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਆਪਣਾ WhatsApp number ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ, ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਧੰਨਵਾਦ।